Gurbani Katha Chamatkar channel subscribe ਕਰ ਲਿਓ ਸੰਗਤ ਜੀ। ਸੋ ਪਿਆਰਿਓ, ਐਸਟ੍ਰੋਲੋਜਰੀ ਨੇ ਇੱਕ ਭਵਿੱਖਬਾਣੀ ਕੀਤੀ ਹੈ rajvirjawanda ਦੇ ਬਾਰੇ, ਉਹ ਆਪਾਂ ਬੇਨਤੀਆਂ ਸਾਂਝੀਆਂ ਕਰਾਂਗੇ ਔਰ ਗੁਰਬਾਣੀ ਦੇ ਮੁਤਾਬਕ ਆਪਾਂ ਬੇਨਤੀਆਂ ਸਾਂਝੀਆਂ ਕਰਾਂਗੇ। ਤੇ ਸਭ ਤੋਂ ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਕਈ ਲੋਕ rajvirjawanda ਦੇ ਹੋਏ ਐਕਸੀਡੈਂਟ ਤੋਂ ਬਾਅਦ ਉਹ ਆਪੋ ਆਪਣੀਆਂ ਜਿਹੜੀਆਂ ਤਰਜਮਾਵਾਂ ਨੇ ਉਹ ਰੱਖੀ ਜਾ ਰਹੇ ਨੇ। ਕੋਈ ਕੁਝ ਕਹਿ ਰਿਹਾ ਹੈ, ਕੋਈ ਕੁਝ ਕਹਿ ਰਿਹਾ ਹੈ, ਕੋਈ ਕਹਿੰਦਾ ਜੀ ਐਕਸੀਡੈਂਟ ਹੋਇਆ, ਇਹ ਪਲੈਨਿੰਗ ਸੀ, ਇਹ ਪਰਮਾਤਮਾ ਨੂੰ ਇੱਦਾਂ ਮਨਜ਼ੂਰ ਸੀ। ਤੇ ਸਾਧ ਸੰਗਤ, ਚਲੋ ਪਰਮਾਤਮਾ ਦੀ ਗੱਲ, ਅਕਾਲ ਪੁਰਖ ਦੀ ਗੱਲ ਚਲੋ ਸਮਝ ਵਿੱਚ ਆਉਂਦੀ ਹੈ, ਪਰ ਕਈ ਹੁਣ ਇੱਥੇ ਜਿਹੜੇ ਆਪਣੇ ਆਪ ਨੂੰ ਜੋਤਸ਼ੀ ਕਹਾਉਂਦੇ ਆ, ਜਿਹੜੇ ਕਹਿੰਦੇ ਆ ਵੀ ਸਾਡੇ ਤੋਂ ਵੱਡਾ ਕੋਈ ਸ਼ਾਇਦ ਸੱਚ ਜਾਣਨ ਵਾਲਾ ਨਹੀਂ ਆ, ਤੇ ਉਹ ਕਹਿੰਦੇ ਜੀ ਗ੍ਰਹਿ ਠੀਕ ਨਹੀਂ ਸੀ। ਤੇ ਜੇ ਗ੍ਰਹਿ ਠੀਕ ਨਹੀਂ ਸੀ ਤੇ ਤੁਸੀਂ ਉਹਨੂੰ ਜਾਣ ਕਿਉਂ ਦਿੱਤਾ? ਜੇ ਤੁਹਾਨੂੰ ਪਤਾ ਸੀ ਵੀ ਐਕਸੀਡੈਂਟ ਹੋਏਗਾ, ਪਹਿਲਾ ਸਵਾਲ ਹੈ ਵੀ ਤੁਸੀਂ ਉਹਨੂੰ ਜਾਣ ਹੀ ਨਾ ਦਿੰਦੇ, ਤੁਸੀਂ ਉਹਦੇ ਘਰ ਕੋਲ ਜਾਂਦੇ ਜਾਂਦੇ ਪਰਿਵਾਰ ਕੋਲ ਉਹਨੂੰ ਕਹਿੰਦੇ ਭਾਈ ਇਹਨੂੰ ਬਾਹਰ ਨਾ ਭੇਜੋ, ਨਾ ਜਾਣ ਦਿਓ। ਤੇ ਹੁਣ ਤੁਹਾਡੇ ਗ੍ਰਹਿ ਨਹੀਂ ਜਿਹੜੇ ਸੈੱਟ ਆਉਂਦੇ। ਹੁਣ ਗੱਲ ਜਿਹੜੀ ਹੈ ਵੀ ਅੱਗੇ ਦੀ ਨਹੀਂ ਦੱਸ ਰਹੇ ਵੀ ਅੱਗੇ ਕੀ ਹੋਊਗਾ, ਅੱਗੇ ਪਿਛਲਾ ਦੱਸੀ ਜਾ ਰਹੇ ਆ, ਤਾਂ ਗ੍ਰਹਿ ਦੱਸੋ ਜੀ। ਹੁਣ ਗੁਰਬਾਣੀ ਕਹਿੰਦੀ ਹੈ ਵੀ ਉਹ ਪਰਮਾਤਮਾ ਦੇ ਭਾਣੇ ਦੇ ਵਿੱਚ ਜੋ ਕੁਝ ਹੋ ਗਿਆ, ਕਹਿੰਦੇ ਅੱਗੇ ਪਰਮਾਤਮਾ ਨੂੰ ਪਤਾ ਵੀ ਕੀ ਕੁਝ ਹੋਏਗਾ, ਅਕਾਲ ਪੁਰਖ ਨੂੰ ਪਤਾ, ਕੋਈ ਨਹੀਂ ਹੈਗਾ ਜਿਹੜਾ ਜਾਣ ਸਕੇ। ਸਾਧ ਸੰਗਤ, ਕਿਸੇ ਨੂੰ ਪਤਾ ਸੀ ਵੀ ਹੜ੍ਹ ਆਉਣਗੇ? ਕਿਸੇ ਨੂੰ ਪਤਾ ਸੀ ਇੰਨਾ ਨੁਕਸਾਨ ਹੋਊਗਾ? ਕਿਸੇ ਨੂੰ ਪਤਾ ਸੀ ਵੀ ਪਹਿਲਾਂ ਨੋਟਬੰਦੀ ਹੋ ਜੂ ਦੋ ਹਜ਼ਾਰ ਸਤਾਰਾਂ ਸੋਲਾਂ ਦੇ ਵਿੱਚ? ਕਿਸੇ ਨੂੰ ਪਤਾ ਸੀ ਵੀ ਦੋ ਹਜ਼ਾਰ ਵੀਹ ਦੇ ਵਿੱਚ ਕਰੋਨਾ ਆਊਗਾ? ਸਾਧ ਸੰਗਤ, ਕਿਸੇ ਨੂੰ ਨਾ ਪਤਾ ਸੀ। ਜਦੋਂ ਸਰਕਾਰਾਂ ਨੇ ਗਾਈਡਲਾਈਨ ਦਿੱਤੀਆਂ, ਸਾਰਾ ਕੁਝ ਹੋਇਆ, ਸਾਨੂੰ ਉਦੋਂ ਹੀ ਪਤਾ ਲੱਗਿਆ ਨਾ ਵੀ ਜਦੋਂ ਬਿਮਾਰੀ ਫੈਲ ਗਈ, ਸਾਰਾ ਕੁਝ ਹੋ ਗਿਆ। ਚਲੋ ਬਿਮਾਰੀ ਸੀ, ਜਿਵੇਂ ਵੀ ਸੀ, ਉਹ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਕੀ ਕੁਝ ਸੀ। ਕਹਿਣ ਤੋਂ ਭਾਵ ਵੀ ਪਹਿਲਾਂ ਦੀ ਭਵਿੱਖਬਾਣੀ ਕੋਈ ਨਹੀਂ ਕਰਦਾ, ਜਿਹੜੇ ਬੰਦਗੀ ਵਾਲੇ ਸਤਪੁਰਸ਼ ਮਹਾਂਪੁਰਸ਼ ਗੁਰਬਾਣੀ ਪੜ੍ਹਨ ਵਾਲੇ ਉਹੀ ਦੱਸ ਸਕਦੇ ਆ ਵੀ ਅੱਗੇ ਕੀ ਹੋਊਗਾ, ਹੋਰ ਕੋਈ ਨਹੀਂ ਦੱਸ ਸਕਦਾ। ਆ ਜਿਹੜੇ ਗ੍ਰਹਿਾਂ ਗਰੂਹਾਂ ਦਾ ਚੱਕਰ ਕਹਿੰਦੇ ਆ ਨਾ ਪਿਆਰਿਓ, ਕਹਿੰਦੇ ਸ਼ਨੀ ਗ੍ਰਹਿ ਠੀਕ ਨਹੀਂ ਸੀ, ਤਾਂ ਕਰਕੇ ਜੀ ਉਹਨਾਂ ਦੇ ਕੋਲ ਲੜਦੇ ਪਸ਼ੂ ਆਏ, ਉਹਨਾਂ ਦਾ ਇੱਕਦਮ ਐਕਸੀਡੈਂਟ ਹੋ ਗਿਆ, ਸਾਰੇ ਗ੍ਰਹਿ ਜਿਹੜੇ ਨਕਸ਼ਤਰ ਸੀ ਉਹਨਾਂ ਦੇ ਵਿਗੜ ਗਏ, ਜਿਸ ਕਰਕੇ ਇਹ ਐਡਾ ਵੱਡਾ ਕੰਮ ਹੋਇਆ। ਕਹਿੰਦੇ ਹੁਣ ਵੀ ਗ੍ਰਹਿ ਉਹਨਾਂ ਦੇ ਠੀਕ ਨਹੀਂ ਹੈਗੇ, ਉਹਨਾਂ ਨੂੰ ਬਹੁਤ ਕੁਝ ਕਰਨਾ ਪਊਗਾ, ਹਵਨ ਕਰਾਉਣਾ ਪਊ ਜੇ। ਕਿਉਂਕਿ ਸਭ ਤੋਂ ਵੱਡੀ ਗੱਲ ਇਹ ਹੈ ਵੀ ਉਹ ਪਰਿਵਾਰ ਪਾਠ ਕਿਉਂ ਕਰ ਰਿਹਾ ਹੈ, ਉਹਨਾਂ ਨੂੰ ਅਸੀਂ ਵਹਿਮ ਭਰਮ ਕਰਮ ਕਾਂਡ ਦੇ ਵਿੱਚ ਲੈ ਕੇ ਆਈਏ। ਕੁਝ ਲੋਕਾਂ ਦਾ ਨਾ ਇਹ ਜ਼ੋਰ ਲੱਗਿਆ ਪਿਆ, ਉਹ ਪਰਿਵਾਰ ਗੁਰੂ ਗ੍ਰੰਥ ਸਾਹਿਬ ਜੀ ਦਾ ਸਹਾਰਾ ਲੈ ਕੇ ਬੈਠਾ ਹੋਇਆ ਹੈ, ਉਹ ਪਰਿਵਾਰ ਗੁਰਬਾਣੀ ਦਾ ਲੜ ਫੜ ਕੇ ਬੈਠਾ ਹੋਇਆ ਹੈ, ਤੇ ਕੁਝ ਲੋਕਾਂ ਦਾ ਜ਼ੋਰ ਹੈ ਵੀ ਕਿਉਂ ਨਾ ਆਪਾਂ ਇਹਨੂੰ ਵਹਿਮ ਭਰਮ ਦੇ ਵਿੱਚ ਵਾੜ ਦਈਏ। ਸਾਧ ਸੰਗਤ, ਗੁਰੂ ਤੋਂ ਵੱਡਾ ਕੋਈ ਨਹੀਂ। ਜੇਕਰ ਕੋਈ ਗੁਰੂ ਗ੍ਰੰਥ ਸਾਹਿਬ ਜੀ ਤੋਂ ਵੱਡਾ ਹੈ ਤੇ ਪਿਆਰਿਓ ਆ ਕੇ ਕੋਈ ਚੈਲੰਜ ਕਰੇ, ਗੁਰੂ ਗ੍ਰੰਥ ਸਾਹਿਬ ਜੀ ਤੋਂ ਵੱਡਾ ਕੋਈ ਨਹੀਂ। ਕਹਿਣ ਤੋਂ ਭਾਵ ਕਿ ਜੋ ਚੀਜ਼ਾਂ ਅੱਜ ਹੋ ਰਹੀਆਂ ਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਪਹਿਲਾਂ ਤੋਂ ਸਤਿਗੁਰੂ ਮਹਾਰਾਜ ਨੇ ਦਰਜ ਕਰ ਦਿੱਤੀਆਂ, ਇਸੇ ਕਰਕੇ ਇਹਨੂੰ ਧੁਰ ਕੀ ਬਾਣੀ ਐਵੇਂ ਨਹੀਂ ਕਿਹਾ ਜਾਂਦਾ ਪਿਆਰਿਓ। ਇਹ ਧੁਰ ਕੀ ਬਾਣੀ ਹੈ ਜਿਹੜੀ ਧੁਰ ਅਕਾਲ ਪੁਰਖ ਤੋਂ ਆਈ ਹੈ, ਤੇ ਜਿਹੜਾ ਇਹਨੂੰ ਪੜ੍ਹਦਾ ਉਹਦੀ ਸੁਰਤ ਧੁਰ ਅਕਾਲ ਪੁਰਖ ਨਾਲ ਜੁੜਦੀ ਹੈ, ਤੇ ਧੁਰ ਅਕਾਲ ਪੁਰਖ ਨਾਲ ਜੁੜੀ ਹੋਈ ਸੁਰਤ ਕਦੇ ਪਿਆਰਿਓ ਝੂਠੀ ਨਹੀਂ ਹੁੰਦੀ। ਧੁਰ ਅਕਾਲ ਪੁਰਖ ਦੇ ਨਾਲ ਜੁੜੀ ਹੋਈ ਸੁਰਤ ਕਦੇ ਵੀ ਜਿਹੜੀ ਹੈ ਪਰਮਾਤਮਾ ਦੋ ਮਾਰਗ ਤੋਂ ਭਟਕਾ ਨਹੀਂ ਸਕਦੀ, ਉਹ ਤੇ ਜੋੜੂਗੀ। ਸੋ ਕਹਿਣ ਤੋਂ ਭਾਵ ਵੀ ਰਾਜਵੀਰ ਜਵੰਦਾ ਦੇ ਲਈ ਆਪਾਂ ਪਾਠ ਕਰੀਏ, ਅਰਦਾਸ ਕਰੀਏ, ਸਾਰਿਆਂ ਲਈ ਕਰੀਏ, ਸਰਬੱਤ ਦੇ ਭਲੇ ਦੀ ਅਰਦਾਸ ਕਰੀਏ, ਇਹਨਾਂ ਵਹਿਮਾਂ ਭਰਮਾਂ ਦੇ ਵਿੱਚ ਨਾ ਪਈਏ। ਹੁਣ ਕੋਈ ਕਹਿ ਰਿਹਾ ਇਹ ਤਾਂ ਪਹਿਲਾਂ ਹੀ ਭਵਿੱਖਬਾਣੀ ਹੋਈ ਹੋਈ ਸੀ ਜੀ, ਏਦਾਂ ਹੋਊਗਾ। ਜੇ ਪਹਿਲਾਂ ਭਵਿੱਖਬਾਣੀ ਹੋਈ ਸੀ ਤੇ ਤੁਹਾਡੀਆਂ ਲੱਤਾਂ ਦੇ ਵਿੱਚ ਭਾਅ ਪਈ ਹੋਈ ਸੀ, ਤੁਸੀਂ ਜਾਂਦੇ ਜਾ ਕੇ ਕਹਿੰਦੇ ਵੀ ਭਾਈ ਬਾਹਰ ਨਾ ਭੇਜਿਆ ਜੇ, ਤੁਸੀਂ ਜਾ ਕੇ ਸੁਨੇਹਾ ਤੇ ਦੇ ਹੀ ਸਕਦੇ ਸੀ ਨਾ। ਸਾਧ ਸੰਗਤ, ਤੁਸੀਂ ਵੇਖਿਆ ਹੋਊਗਾ ਪੰਜਾਬ ਦੇ ਵਿੱਚ ਜਿਹੜੇ ਆਪੂ ਬਣੇ ਬਾਬੇ ਨੇ ਉਹਨਾਂ ਨੂੰ ਫੜਿਆ ਜਾ ਰਿਹਾ, ਚੰਗੀ ਗੱਲ ਹੈ। ਤੇ ਸਾਧ ਸੰਗਤ, ਇਹ ਆਪੂ ਬਣੇ ਬਾਬਿਆਂ ਨੇ ਕਦੇ ਨਹੀਂ ਦੱਸਿਆ ਪੰਜਾਬ ਦੇ ਵਿੱਚ ਹੜ੍ਹ ਆਉਣਗੇ, ਇਹੋ ਜਿਹੀ ਸਥਿਤੀ ਆਏਗੀ, ਇੰਨਾ ਕੁਝ ਹੋਏਗਾ, ਭਾਰਤ ਪਾਕਿਸਤਾਨ ਦੀ ਜੰਗ ਦਾ ਐਲਾਨ ਹੋਏਗਾ, ਇੰਝ ਹੋਏਗਾ, ਆਹ ਹੋਏਗਾ। ਜਿਹੜੇ ਸਾਧੂ ਸੰਤ ਮਹਾਂਪੁਰਖ ਨੇ ਉਹਨਾਂ ਨੇ ਅੱਜ ਤੋਂ ਵੀਹ ਵੀਹ ਪੱਚੀ ਪੱਚੀ ਸਾਲ ਪਹਿਲਾਂ ਹੀ ਦੱਸਤਾ ਸੀ ਭਾਈ ਕਿ ਆਉਣ ਵਾਲੇ ਸਮੇਂ ਦੇ ਵਿੱਚ ਆਹ ਕੁਝ ਹੋਏਗਾ, ਤੇ ਉਹ ਕੁਝ ਅੱਜ ਹੋ ਵੀ ਰਿਹਾ, ਵਾਪਰ ਵੀ ਰਿਹਾ, ਨਹੀਂ ਹੋ ਰਿਹਾ ਤੇ ਤਾਂ ਦੱਸੋ। ਕਹਿਣ ਤੋਂ ਭਾਵ ਵੀ ਗੁਰਬਾਣੀ ਪੜ੍ਹਨ ਤੋਂ ਬਿਨਾਂ ਸਾਡਾ ਛੁਟਕਾਰਾ ਨਹੀਂ, ਗੁਰਬਾਣੀ ਪੜ੍ਹਿਆ ਸ਼ਬਦ ਦੇ ਲੜ ਲੱਗਿਆਂ ਹੀ ਪਾਰ ਉਤਾਰਾ ਹੋਏਗਾ। ਜੋ ਕੁਝ ਹੋਣਾ ਸੀ ਹੋ ਚੁੱਕਿਆ, ਹੁਣ ਅਰਦਾਸਾਂ ਕਰੀਏ ਆਪਾਂ, ਗੁਰਬਾਣੀ ਦੇ ਪਾਠ ਕਰੀਏ, ਸਤਿਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰੀਏ, ਸਤਿਗੁਰੂ ਆਪ ਹੀ ਸਭ ਕੁਝ ਠੀਕ ਕਰਨਗੇ। ਵਹਿਮਾਂ ਭਰਮਾਂ ਤੋਂ ਦੂਰ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।